ਤਾਂ ਗੱਲ ਕਰਾਂਗੇ ਪੰਜਾਬੀ ਕਲਾਕਾਰ ਰਾਜਵੀਰ ਜਵੰਦੇ ਦੀ, ਜਿਹੜੇ ਭਿਆਨਕ ਹਾਦਸੇ ਦਾ ਸ਼ਿਕਾਰ ਹੋਏ ਹੈ ਤੇ ਹਸਪਤਾਲ ਦੇ ਵਿੱਚ ਜੇਰੇ ਇਲਾਜ ਦੇ ਵਿੱਚ ਨੇ। ਦੇਸ਼ ਦੇ ਕੋਨੇ-ਕੋਨੇ ਵਿੱਚ ਉਹਨਾਂ ਦੀ ਸਿਹਤਯਾਬੀ ਲਈ ਅਰਦਾਸਾਂ ਹੋ ਰਹੀਆਂ ਨੇ ਤੇ ਇੱਕ ਸੋਸ਼ਲ ਮੀਡੀਆ ਵਿਦਵਾਨਾਂ ਵੱਲੋਂ ਹੁਣ ਪੋਸਟ ਸਾਂਝੀ ਕੀਤੀ ਜਾ ਰਹੀ ਹੈ ਰਾਜਵੀਰ ਜਵੰਦਾ ਦੇ ਵਿਰੁੱਧ ਵਿੱਚ, ਜਿਹਦੇ ਵਿੱਚ ਲਿਖਿਆ ਗਿਆ ਹੈ ਕਿ ਇਸ ਨੂੰ ਇਸ ਦੇ ਕਰਮਾਂ ਦਾ ਫਲ ਮਿਲਿਆ। ਇਹ ਚੰਗਾ ਨਹੀਂ ਸੀ, ਇਹ ਮਾੜਾ ਇਨਸਾਨ ਸੀ। ਕਿਉਂ ਮਾੜਾ ਸੀ? ਕਿਉਂਕਿ ਜਦੋਂ ਕਰੋਨਾ ਕਾਲ ਦਾ ਸਮਾਂ ਆਇਆ ਸੀ ਤਾਂ ਉਸ ਸਮੇਂ ਨਿਹੰਗ ਸਿੰਘਾਂ ਤੇ ਪੰਜਾਬ ਪੁਲਿਸ ਦੇ ਵਿਚਕਾਰ ਝੜਪ ਹੋ ਗਈ ਸੀ। ਜਦੋਂ ਇੱਕ ਪੁਲਿਸ ਕਰਮੀ ਜਿਹਦਾ ਨਾਮ ਹਰਜੀਤ ਸਿੰਘ ਸੀ, ਤਾਂ ਉਸ ਦਾ ਗੁੱਟ ਹੈ ਜਿਹੜਾ ਇੱਕ ਨਿਹੰਗ ਸਿੰਘ ਵੱਲੋਂ ਲਾਹ ਦਿੱਤਾ ਜਾਂਦਾ ਹੈ। ਤਾਂ ਫਿਰ ਉਸ ਨੂੰ ਹਸਪਤਾਲ ਦੇ ਵਿੱਚ ਲਿਆਂਦਾ ਜਾਂਦਾ ਹੈ, ਉਹਦਾ ਹੱਥ ਜੋੜਿਆ ਜਾਂਦਾ ਹੈ ਤੇ ਨਾਮ ਚੱਲਿਆ ਸੀ ਮੈਂ ਆਂ ਹਰਜੀਤ ਸਿੰਘ। ਤਾਂ ਉਸ ਸਮੇਂ ਵੀ ਜਿਹੜਾ ਰਾਜਵੀਰ ਜਵੰਦਾ ਸੀ, ਪੰਜਾਬ ਪੁਲਿਸ ਦੇ ਵਿੱਚ ਨੌਕਰੀ ਕਰਦਾ ਸੀ। ਹੁਣ ਜੋ ਵੀ ਮੁਲਾਜ਼ਮ ਹੁੰਦਾ ਹੈ, ਉਹ ਸਰਕਾਰ ਦਾ ਨੌਕਰ ਹੁੰਦਾ ਹੈ, ਉਹ ਹੁਕਮਾਂ ਦਾ ਬੱਝਿਆ ਹੁੰਦਾ ਹੈ। ਤਾਂ ਉਸਨੇ ਆਪਣਾ ਫਰਜ਼ ਨਿਭਾਇਆ, ਉਸਨੇ ਵੀ ਤਖਤੀ ਫੜੀ ਵੀ ਮੈਂ ਆਂ ਹਰਜੀਤ ਸਿੰਘ। ਤਾਂ ਹੁਣ ਇਹ ਪੁਰਾਣਾ ਮਾਮਲਾ ਦੁਬਾਰੇ ਫਿਰ ਤੋਂ ਸੋਸ਼ਲ ਮੀਡੀਆ ਤੇ ਉਜਾਗਰ ਕੀਤਾ ਜਾ ਰਿਹਾ ਹੈ ਵੀ ਇਹ ਤਾਂ ਜੀ ਗਦਾਰ ਹੈ। ਉਸ ਸਮੇਂ ਹਰ ਕੋਈ ਆਪਣੀ ਆਪਣੀ ਜਗ੍ਹਾ ਸਹੀ ਸੀ, ਨਿਹੰਗ ਸਿੰਘ ਆਪਣੀ ਜਗ੍ਹਾ ਸਹੀ ਸੀ ਤੇ ਪੁਲਿਸ ਜਿਹੜੀ ਆਪਣੀ ਜਗ੍ਹਾ ਸਹੀ ਸੀ। ਕੀ ਕੁਝ ਹੋਇਆ ਸੀ ਆਪਾਂ ਸਾਰੇ ਜਾਣਦੇ ਹਾਂ। ਤੇ ਫਿਰ ਹੁਣ ਇਹ ਜਾਣਬੁੱਝ ਕੇ ਜਾਂ ਵਿਊਜ਼ ਲੈਣ ਵਾਸਤੇ ਜਾਂ ਮਾਹੌਲ ਖਰਾਬ ਕਰਨ ਵਾਸਤੇ ਕੰਟਰੋਵਰਸੀ ਹੈ ਜਿਹੜੀ ਛੇੜੀ ਜਾ ਰਹੀ ਹੈ, ਕਿਉਂਕਿ 2020 ਦੀ ਗੱਲ ਹੈ, ਹੁਣ 2025 ਹੈ। ਬਾਕੀ ਜੋ ਜਿਸ ਕਿਸੇ ਨੇ ਕਾਨੂੰਨ ਦੀ ਉਲੰਘਣਾ ਕੀਤੀ ਹੈ, ਉਹਨਾਂ ਨੂੰ ਬਣਦੀ ਸਜ਼ਾ ਦਿੱਤੀ ਜਾ ਰਹੀ ਹੈ। ਜੇ ਰਾਜਵੀਰ ਜਵੰਦਾ ਗਲਤ ਹੁੰਦਾ ਤਾਂ ਅੱਜ ਉਸ ਲਈ ਕਿਸੇ ਨੇ ਅਰਦਾਸ ਨਹੀਂ ਕਰਨੀ ਸੀ। ਕੀ ਵੱਡਾ ਕੀ ਛੋਟਾ, ਹਰ ਕੋਈ ਉਸ ਦੀ ਸਿਹਤਯਾਬੀ ਲਈ ਅਰਦਾਸ ਕਰ ਰਿਹਾ ਹੈ। ਇਹ ਉਹ ਨਿਸ਼ਾਨੀ ਹੈ ਕਿ ਇੱਕ ਚੰਗਾ ਇਨਸਾਨ ਰਾਜਵੀਰ ਜਵੰਦਾ ਹੈ। ਉਹ ਇੱਕ ਕਲਾਕਾਰ ਵੀ ਹੈ, ਇੱਕ ਚੰਗਾ ਬਾਈਕ ਰਾਈਡਰ ਵੀ ਹੈ ਤੇ ਇੱਕ ਕੰਟਰੋਵਰਸੀ ਤੋਂ ਦੂਰ ਰਹਿਣ ਵਾਲਾ ਕਲਾਕਾਰ ਵੀ ਹੈ, ਅਸ਼ਲੀਲਤਾ ਨਾ ਫੈਲਾਉਣ ਵਾਲਾ ਕਲਾਕਾਰ ਵੀ ਹੈ। ਕਿੰਨੀਆਂ ਉਸ ਇਨਸਾਨ ਦੇ ਵਿੱਚ ਖੂਬੀਆਂ ਨੇ। ਉਹ ਆਪਣਾ ਪਰਿਵਾਰਕ ਤੌਰ ਤੇ ਫਰਜ਼ ਵੀ ਨਿਭਾਉਂਦਾ ਹੈ, ਉਹ ਆਪਣੀ ਡਿਊਟੀ ਵੀ ਕਰਦਾ ਹੈ ਤੇ ਉਹ ਮਾਂ ਬੋਲੀ ਦੀ ਸੇਵਾ ਵੀ ਕਰਦਾ ਹੈ ਸਾਫ਼ ਸੁਥਰੇ ਗਾਣੇ ਗਾ ਕੇ, ਤੇ ਇੱਕ ਜ਼ਿੰਦਗੀ ਨੂੰ ਆਪਣੀ ਨੂੰ ਜਿੰਦਾ ਦਿਲੀ ਨਾਲ ਮਾਣਦਾ ਹੈ। ਕੋਈ ਇੰਟਰਵਿਊਆਂ ਉਸ ਦੀਆਂ ਚੱਕ ਕੇ ਦੇਖ ਲਿਓ, ਉਹ ਲੱਗਦਾ ਨਹੀਂ ਹੈਗਾ ਕਿ ਕਿਸੇ ਪਾਸਿਓਂ ਘਟੀਆ ਇਨਸਾਨ ਹੋਊਗਾ ਜਾਂ ਕਦੇ ਉਸਨੇ ਕਿਸੇ ਦਾ ਮਾੜਾ ਕੀਤਾ ਹੋਊ। ਤਾਂ ਇਸ ਤਰ੍ਹਾਂ ਦੀਆਂ ਪੋਸਟਾਂ ਨਹੀਂ ਪਾਉਣੀਆਂ ਚਾਹੀਦੀਆਂ।